ਇੱਕ ਐਕਸੀਡੈਂਟ ਨਾਲ ਪੂਰੀ ਜ਼ਿੰਦਗੀ ਬਦਲੀ। ਟਰੀਟਮੈਂਟ ਦੇ ਨਾਲ ਨਾਲ ਮੈਂ ਸਟੱਡੀ ਕੀਤੀ, ਬਹੁਤ ਮੁਸ਼ਕਲਾਂ ਨਾਲ ਕੀਤੀ। ਮੇਰੇ ਮੰਮਾ ਮੈਨੂੰ ਹਸਪਤਾਲ 'ਚ ਛੱਡ ਕੇ ਜਾ ਚੁੱਕੇ ਸੀ ਕਿ ਮੈਂ ਇਹਨੂੰ ਨਹੀਂ ਦੇਖਭਾਲ ਕਰ ਸਕਦੀ। ਕੇਅਰ ਕਰਨ ਲਈ ਸਿਰਫ ਮੇਰੇ ਦਾਦਾ ਜੀ ਜਿਹੜੇ ਮੇਰੇ ਡੈਡ ਸੀ। ਸਟੱਡੀ ਕਰਾਈ, ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਸ਼ਾਇਦ ਕਿਸੇ ਨਾ ਕਿਸੇ ਜੋਬ 'ਤੇ ਲੱਗ ਸਕਾਂ, ਬਟ ਸਰਕਾਰ ਵੱਲੋਂ ਕੋਈ ਸੁਣਵਾਈ ਹੋ ਹੀ ਨਹੀਂ ਰਹੀ। ਉਹਦੇ ਵਿੱਚ ਵੀ ਭੇਦਭਾਵ ਹੁੰਦਾ ਹੈ, ਕਦੇ ਭੇਦਭਾਵ, ਤੁਸੀਂ ਇਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਜਾਂ ਜੋਬ ਲਈ ਸਿਫਾਰਸ਼ ਲਿਆਓ, ਰਿਸ਼ਵਤ ਦਿਓ। ਸਿਰਫ ਇਹੀ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਹਰ ਜਗ੍ਹਾ। ਰੱਬ ਦੀ ਮਾਰ ਤਾਂ ਸਾਨੂੰ ਪੈ ਹੀ ਚੁੱਕੀ ਹੁੰਦੀ ਆ, ਬਟ ਸਰਕਾਰ ਦੀ ਮਾਰ ਵੀ ਸਾਨੂੰ ਉਦੋਂ ਜ਼ਿਆਦਾ ਪੈਂਦੀ ਹੈ। ਹਰ ਰੋਜ਼ ਧੱਕੇ ਖਾਣੇ, ਟਰੈਵਲ ਕਰਨਾ, ਜੋਬ ਲਈ ਜਾਣਾ, ਇੰਟਰਵਿਊ ਦੇਣੀ, ਬਟ ਕੁਛ ਨਾ ਹੋਣਾ, ਹਮੇਸ਼ਾ ਇਗਨੋਰ ਕੀਤਾ ਜਾਣਾ, ਬਹੁਤ ਮੁਸ਼ਕਲ ਆ ਸਾਡੇ ਲਈ।
ਕਿੰਨੇ ਕੁ ਵਾਰ ਅਪਲਾਈ ਕਰਤਾ ਆਪਾਂ ਹੁਣ ਤੱਕ?
ਹੁਣ ਤੱਕ ਮੈਂ 2017 ਤੋਂ ਲੈ ਕੇ ਹੁਣ ਤੱਕ ਅਪਲਾਈ ਕਰਦੀ ਆ ਰਹੀ ਹਾਂ। ਸਕੂਲ ਬਹੁਤ ਘੱਟ ਗਈ ਹਾਂ, ਹੋਸਪਿਟਲਾਂ 'ਚ ਮੈਂ ਸਟੱਡੀ ਕੀਤੀ ਆ ਜਾਂ ਘਰੇ ਬਹਿ ਕੇ ਬੈੱਡ ਰੈਸਟ 'ਤੇ। ਜਦੋਂ ਵੋਟਸ ਆਉਂਦੀਆਂ ਤੁਸੀਂ ਆਉਂਦੇ ਹੋ, ਪੈਰ ਤੱਕ ਫੜਨ ਤੱਕ ਜਾਂਦੇ ਹੋ ਕਿ ਹਾਂ ਸਾਨੂੰ ਵੋਟਸ ਦਿਓ, ਰਿਸ਼ਤਾ ਅਸੀਂ ਤੁਹਾਡੇ ਲਈ ਸਭ ਕੁਛ ਕਰਾਂਗੇ, ਪਰ ਕੁਛ ਨਹੀਂ ਕੀਤਾ ਜਾਂਦਾ।
ਸੀਐਮ ਦੇ ਦਫ਼ਤਰ ਵਿੱਚ ਵੀ ਇਹ ਲੜਕੀ ਜਾ ਕੇ ਆਈ ਆ, ਉੱਥੇ ਵੀ ਲਿਖ ਕੇ ਦੇ ਕੇ ਆਏ ਆ ਸਾਰਾ ਕੁਛ, ਇਹ ਆਪਦਾ ਸਾਰਾ ਡਾਕੂਮੈਂਟ ਦੇ ਆਈ ਆ। ਕਹਿ ਦਿੱਤਾ ਵੀ ਤੁਹਾਨੂੰ ਜ਼ਰੂਰ ਕੰਮ ਮਿਲੂਗਾ, ਤੇ ਕੰਮ ਮਿਲੂ ਕਦੋਂ? ਜਦੋਂ ਇਹਨਾਂ ਨੇ ਸੱਤਾ 'ਚ ਆਉਣਾ ਹੁੰਦਾ ਉਦੋਂ ਸਾਨੂੰ ਕੁਛ ਹੋਰ ਬਿਆਨਬਾਜ਼ੀ ਕਰਦੇ ਆ, ਜਦੋਂ ਸੱਤਾ 'ਚ ਆ ਜਾਂਦੇ ਉਦੋਂ ਸਭ ਕੁਛ ਭੁੱਲ ਜਾਂਦੇ ਆ, ਉਦੋਂ ਇਹ ਗੂੜ੍ਹੀ ਨੀਂਦ ਸੌਂ ਜਾਂਦੇ ਆ। 5-5 ਸਾਲ ਇਹ ਰਾਜ ਕਰ ਜਾਂਦੇ ਆ ਤੇ ਮੁੜ ਕੇ ਇਹਨਾਂ ਦੀ ਮਿਲੀ ਭੁਗਤ ਹੁੰਦਾ, ਚੱਲ ਹੁਣ ਤੂੰ 5 ਸਾਲ ਕਰ ਲਾ। ਕੋਈ ਸੋਚਦੇ ਆ?
ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਏ ਹੋ?
ਹਾਂ, ਮੈਂ ਜਾ ਕੇ ਆਈ ਹਾਂ, ਪੇਪਰਸ ਦੇ ਕੇ ਆਈ ਹਾਂ। ਉਹਨਾਂ ਨੇ ਕਿਹਾ ਵੀ ਤੁਹਾਨੂੰ ਬੁਲਾਇਆ ਜਾਏਗਾ। ਅੱਜ 2 ਸਾਲ ਹੋ ਗਏ ਉਸ ਗੱਲ ਨੂੰ।
2 ਸਾਲ।
ਹਾਂ, 2 ਸਾਲ ਤੋਂ ਮੈਂ ਵੇਟ ਕਰ ਰਹੀ ਹਾਂ, ਕੋਈ ਆਨਸਰ ਨਹੀਂ ਆਇਆ, ਕੋਈ ਜਵਾਬ ਨਹੀਂ ਆਇਆ।
ਤੇ ਅੱਜ ਅਸੀਂ ਇੱਕ ਅਜਿਹੀ ਧੀ ਦੇ ਨਾਲ ਤੁਹਾਨੂੰ ਰੂਬਰੂ ਕਰਾਂਗੇ ਕਿ ਉਹ ਧੀ ਜਿਸ ਦਾ ਇੱਕ ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਤੋਂ ਬਾਅਦ ਲਗਾਤਾਰ ਪਰਿਵਾਰ ਵੱਲੋਂ ਉਸ ਦਾ ਇਲਾਜ ਕਰਵਾਇਆ ਜਾਂਦਾ ਤੇ ਬੈੱਡ ਰੈਸਟ ਤੇ ਹੋਣ ਦੇ ਬਾਵਜੂਦ ਵੀ ਉਹ ਬੱਚੀ ਵੱਲੋਂ ਗ੍ਰੈਜੂਏਸ਼ਨ ਤੱਕ ਦੀ ਜਿਹੜੀ ਪੜ੍ਹਾਈ ਆ ਵਧੀਆ ਨੰਬਰਾਂ ਦੇ ਨਾਲ ਕੀਤੀ ਜਾਂਦੀ ਤੇ ਪਰ ਉਹਦੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ।
ਮੇਰਾ ਨਾਮ ਕੁਲਵੀਰ ਕੌਰ ਹੈ। ਮੈਂ ਗ੍ਰੈਜੂਏਸ਼ਨ ਤੱਕ ਸਟੱਡੀ ਕੀਤੀ ਹੈ। ਮੈਨੂੰ ਸਪਾਈਨਲ ਕੋਰਡ ਇੰਜਰੀ 2002 ਵਿੱਚ ਹੋ ਚੁੱਕੀ ਸੀ, ਅੱਜ ਤੋਂ 24 ਸਾਲ ਪਹਿਲਾਂ। ਔਰ ਉਸ ਤੋਂ ਬਾਅਦ ਟਰੀਟਮੈਂਟ ਦੇ ਨਾਲ ਨਾਲ ਮੈਂ ਸਟੱਡੀ ਕੀਤੀ, ਬਹੁਤ ਮੁਸ਼ਕਲਾਂ ਨਾਲ ਕੀਤੀ। ਮੇਰੇ ਮੰਮਾ ਮੈਨੂੰ ਹਸਪਤਾਲ 'ਚ ਛੱਡ ਕੇ ਜਾ ਚੁੱਕੇ ਸੀ ਕਿ ਮੈਂ ਇਹਨੂੰ ਨਹੀਂ ਦੇਖਭਾਲ ਕਰ ਸਕਦੀ। ਔਰ ਉਹਨਾਂ ਦੇ ਛੱਡਣ ਤੋਂ ਬਾਅਦ ਮੇਰੀ ਹੈਲਥ ਦੀ ਕੇਅਰ ਕਰਨ ਲਈ ਸਿਰਫ ਮੇਰੇ ਦਾਦਾ ਜੀ ਜਿਹੜੇ ਮੇਰੇ ਡੈਡ ਸੀ।
ਮੇਰੇ ਦਾਦਾ ਜੀ ਮੇਰੇ ਡੈਡ ਸੀ ਔਰ ਉਹੀ ਮੈਨੂੰ ਸਾਂਭਣ ਵਾਲੇ ਸੀ। ਕੋਈ ਰਿਸ਼ਤੇਦਾਰ ਨਹੀਂ ਸੀ, ਕੋਈ ਚਾਚੇ ਤਾਏ ਮੇਰਾ ਸਪੋਰਟ ਕਰਨ ਵਾਲੇ ਨਹੀਂ ਸੀ। ਸਿਰਫ ਇਹਨਾਂ ਨੇ ਸਭ ਕੁਛ ਆਪਣਾ ਵੇਚ ਕੇ ਮੇਰਾ ਟਰੀਟਮੈਂਟ ਕਰਵਾਇਆ, ਸਟੱਡੀ ਕਰਾਈ, ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਸ਼ਾਇਦ ਕਿਸੇ ਨਾ ਕਿਸੇ ਜੋਬ 'ਤੇ ਲੱਗ ਸਕਾਂ। ਬਟ ਸਰਕਾਰ ਵੱਲੋਂ ਕੋਈ ਸੁਣਵਾਈ ਹੋ ਹੀ ਨਹੀਂ ਰਹੀ। ਉਹਦੇ ਵਿੱਚ ਵੀ ਭੇਦਭਾਵ ਹੁੰਦਾ ਹੈ। ਕਦੇ ਭੇਦਭਾਵ, ਤੁਸੀਂ ਇਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਜਾਂ ਜੋਬ ਲਈ ਸਿਫਾਰਸ਼ ਲਿਆਓ, ਰਿਸ਼ਵਤ ਦਿਓ। ਸਿਰਫ ਇਹੀ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਹਰ ਜਗ੍ਹਾ। ਇੱਕ ਮੈਂ ਹੀ ਨਹੀਂ, ਬਹੁਤ ਸਾਰੇ ਬੱਚੇ ਇਹੀ ਚੀਜ਼ ਫੇਸ ਕਰ ਰਹੇ ਆ।
ਇੱਕ ਰੱਬ ਦੀ ਮਾਰ, ਇੱਕ ਸਰਕਾਰ ਦੀ ਮਾਰ ਕਹੀ ਜਾ ਸਕਦੀ ਹੈ ਨਾ। ਸਰਕਾਰ ਵੀ ਘੱਟ ਨਹੀਂ ਕਰ ਰਹੀ ਕਿ ਜਿਹੜੇ ਹੈਂਡੀਕੈਪਟ ਬੱਚੇ ਆ ਉਹਨਾਂ ਨੂੰ ਪਹਿਲ ਹੋਣੀ ਚਾਹੀਦੀ ਆ, ਤਾਂ ਕਿਉਂਕਿ
ਕਿਹਾ ਜਾਂਦਾ ਕਿ ਇਹਨਾਂ ਨੂੰ ਪਹਿਲ ਹੈ, ਬਟ ਪਹਿਲ ਵਾਲਾ ਕੁਛ ਨਹੀਂ ਹੁੰਦਾ। ਰੱਬ ਦੀ ਮਾਰ ਤਾਂ ਸਾਨੂੰ ਪੈ ਹੀ ਚੁੱਕੀ ਹੁੰਦੀ ਆ, ਬਟ ਸਰਕਾਰ ਦੀ ਮਾਰ ਵੀ ਸਾਨੂੰ ਉਦੋਂ ਜ਼ਿਆਦਾ ਪੈਂਦੀ ਹੈ।
ਕੁਲਵੀਰ, ਅਪਲਾਈ ਕਿੰਨੇ ਕੁ ਵਾਰ ਕੀਤਾ ਜੋਬ ਲਈ?
ਬਹੁਤ ਵਾਰ। ਇੰਨੀ ਫੀਸ, ਪਹਿਲੀ ਗੱਲ ਤਾਂ ਫੀਸ ਹੀ ਬਹੁਤ ਜ਼ਿਆਦਾ ਰੱਖੀ ਜਾਂਦੀ ਹੈ। ਕਹਿੰਦੇ ਹੈਂਡੀਕੈਪ ਲਈ ਫੀਸ ਨਹੀਂ ਆ, ਫੋਰਮ ਫਿਲ ਕਰੋ, 700-800 ਰੁਪਏ ਤੋਂ ਘੱਟ ਫੀਸ ਨਹੀਂ। ਜਿਹਦੇ ਘਰ 600 ਰੁਪਇਆ ਸ਼ਾਮ ਦਾ ਆਉਂਦਾ ਉਹਦੇ ਵਿੱਚ ਉਹਨੇ ਗੁਜ਼ਾਰਾ ਕਰਨਾ, ਉਹ ਕਿਵੇਂ ਫੀਸ ਭਰੇਗਾ?
ਕੁਲਵੀਰ, ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਆ ਬਹੁਤ ਨੌਕਰੀਆਂ ਅਸੀਂ ਦੇ ਰਹੇ ਹਾਂ, ਵੱਡੇ ਪੱਧਰ ਤੇ ਰੁਜ਼ਗਾਰ ਦਿੱਤਾ ਜਾ ਰਿਹਾ, ਵੱਡੇ ਵੱਡੇ ਫਲੈਕਸ ਬੋਰਡ ਜਦੋਂ ਆਪਾਂ ਹਰੇਕ ਸ਼ਹਿਰ ਦੇ ਵਿੱਚ ਵੜਦੇ ਹਾਂ ਐਂਟਰੀ ਪੁਆਇੰਟ ਤੇ ਲੱਗਦੇ ਕਿ ਕਿਸੇ ਤੋਂ ਰਿਸ਼ਵਤ ਨਹੀਂ ਲਈ ਜਾਊਗੀ, ਉਹਨਾਂ ਨੂੰ ਬਿਨਾਂ ਪੱਖਪਾਤ ਜਿਹੜੀ ਨੌਕਰੀ ਦਿੱਤੀ ਜਾਊ। ਫਿਰ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਪਿਆ?
ਕਿਉਂਕਿ ਇਹ ਚੀਜ਼ ਮੇਰੇ ਨਾਲ ਹੋ ਚੁੱਕੀ ਹੈ। ਮੈਂ ਬਹੁਤ ਜਗ੍ਹਾ, ਹਾਂ ਮੇਰੇ ਕੋਲ ਪ੍ਰੂਫ ਨਹੀਂ ਹੈ, ਬਟ ਮੈਨੂੰ ਫੇਸ ਟੂ ਫੇਸ ਇਹ ਚੀਜ਼ ਬੋਲੀ ਜਾਂਦੀ ਹੈ। ਮੈਨੂੰ ਹੀ ਨਹੀਂ, ਹੋਰ ਵੀ ਬੱਚਿਆਂ ਨੂੰ ਬਹੁਤ ਬੋਲੀ ਜਾਂਦੀ। ਮੇਰੇ ਨਾਲ ਕਿੰਨੇ ਹੈਂਡੀਕੈਪ ਹੁਣ ਤੱਕ ਕਿੰਨੇ ਗਰੁੱਪ ਮੇਰੇ ਨਾਲ ਚੱਲ ਰਿਹਾ, ਸੁਣਦੀ ਹਾਂ ਮੈਂ ਉਹਨਾਂ ਨੂੰ, ਮਿਲਦੀ ਹਾਂ, ਉਹਨਾਂ ਦਾ ਸਭ ਦਾ ਇਹੀ ਰੋਣਾ ਕਿ ਸਾਡੇ ਨਾਲ ਇਹ ਚੀਜ਼ ਹੋ ਰਹੀ ਹੈ।
ਕੁਲਵੀਰ, ਰਿਸ਼ਵਤਖੋਰੀ ਕਿਵੇਂ ਆਪਾਂ ਕਹਿਤੀ? ਰਿਸ਼ਵਤ ਆਪਾਂ ਕਿੱਥੇ ਦੇਖ ਲਈ ਚੱਲਦੀ? ਸਰਕਾਰ ਤਾਂ ਕਹਿ ਰਹੀ ਆ ਰਿਸ਼ਵਤ ਬਿਲਕੁਲ ਖਤਮ ਕਰਤੀ, ਪਾਰਦਰਸ਼ੀ ਢੰਗ ਨਾਲ ਨੌਕਰੀਆਂ ਮਿਲਦੀਆਂ ਨੇ, ਫਿਰ ਆਪਾਂ ਰਿਸ਼ਵਤਖੋਰੀ ਕਿਸ ਤਰ੍ਹਾਂ ਕਹਿ ਰਹੇ ਹਾਂ ਕਿ ਰਿਸ਼ਵਤ? ਕਿਆ ਤੁਹਾਨੂੰ ਪਤਾ ਲੱਗਿਆ ਜਾਂ ਕਿਸੇ ਨੇ ਮੰਗ ਕੀਤੀ?
ਕਿਸੇ ਨੇ ਮੰਗ ਕੀਤੀ ਮੇਰੇ ਤੋਂ, ਇੱਕ ਵਾਰ ਨਹੀਂ ਕਈ ਵਾਰ। ਹਾਂ, ਮੇਰੇ ਕੋਲ ਉਸ ਚੀਜ਼ ਦਾ ਸਬੂਤ ਨਹੀਂ ਹੈ, ਬਟ ਫੇਸ ਟੂ ਫੇਸ ਮੈਨੂੰ ਇਹ ਚੀਜ਼ ਬੋਲੀ ਗਈ ਕਿੰਨੀ ਵਾਰ ਕਿ ਜਾਂ ਤਾਂ ਤੁਸੀਂ ਸਿਫਾਰਸ਼ ਲਿਆਓ। ਜਿਹਦੇ ਕੋਲ ਸਿਫਾਰਸ਼ ਲਈ ਗਏ, ਉਹਨੇ ਕਿਹਾ ਵੀ ਇੱਦਾਂ ਸਾਡੇ ਕੋਲ ਜੋਬਸ ਹੱਥ 'ਚ ਨਹੀਂ ਫੜੀਆਂ ਹੋਈਆਂ, ਤੁਹਾਨੂੰ ਕੁਛ ਨਾ ਕੁਛ ਫੰਡ ਤਾਂ ਦੇਣੇ ਹੀ ਪੈਣਗੇ। ਪ੍ਰਾਈਵੇਟ ਸਰਕਲ ਦਾ ਸਿਰਫ ਇੱਕ ਕੰਪਲੇਨ ਮੇਰੀ ਜ਼ਰੂਰ ਆ ਕਿ ਪ੍ਰਾਈਵੇਟ ਸਰਕਲ 'ਚ ਕਿਸੇ ਨੂੰ ਵੀ ਇਹ ਚੀਜ਼ ਜੱਜ ਕਰਨ ਦੀ ਜੱਜ ਨਾ ਕਰੇ ਕਿ ਹਾਂ ਇਹ ਬੱਚੇ ਕੁਛ ਨਹੀਂ ਕਰ ਸਕਦੇ, ਕੰਮ ਨਹੀਂ ਕਰ ਸਕਦੇ। ਸਭ ਕਰ ਸਕਦੇ ਆ। ਜਦੋਂ ਵੋਟਸ ਆਉਂਦੀਆਂ ਤੁਸੀਂ ਆਉਂਦੇ ਹੋ, ਪੈਰ ਤੱਕ ਫੜਨ ਤੱਕ ਜਾਂਦੇ ਹੋ ਕਿ ਹਾਂ ਸਾਨੂੰ ਵੋਟਸ ਦਿਓ,
ਠੀਕ ਹੈ,
ਵੋਟਸ ਦਿਓ ਸਾਡੀ, ਅਸੀਂ ਤੁਹਾਡੇ ਲਈ ਸਭ ਕੁਛ ਕਰਾਂਗੇ, ਪਰ ਕੁਛ ਨਹੀਂ ਕੀਤਾ ਜਾਂਦਾ।
ਹੁਣ ਇਹ ਜਿਵੇਂ ਇਹ ਬੱਚੀ ਆ, ਇਹਨਾਂ ਨੂੰ ਪੜ੍ਹਾਇਆ ਕਿਸ ਤਰ੍ਹਾਂ ਮੈਂ ਬੜੀ ਮੁਸ਼ਕਲ ਨਾਲ।
ਪੜ੍ਹਾਇਆ ਲਿਖਾਇਆ ਕਿ ਇਸ ਅਵਸਥਾ ਦੇ ਵਿੱਚ ਇਹ ਬੱਚੀ ਆ, ਚਲੋ ਜੇ ਪੜ੍ਹੀ ਹੋਊਗੀ ਤਾਂ ਕੋਈ ਸਰਕਾਰ ਇਹਨਾਂ ਨੂੰ ਕੰਮ ਦੇ ਦੂਗੀ ਜਿਹਦੇ ਨਾਲ ਇਹਨਾਂ ਦਾ ਗੁਜ਼ਾਰਾ ਚੱਲ ਜਾਵੇ।
ਬਿਲਕੁਲ ਜੀ।
ਅੱਜ ਵਕਤ ਇੱਥੇ ਖੜ੍ਹ ਗਿਆ ਆਣ ਕੇ ਵੀ ਨਾ ਤਾਂ ਸਾਡੇ ਕੋਲੇ ਕੋਈ ਹੋਰ ਕਿੱਤਾ ਆ, ਦਿਹਾੜੀ ਕਿਤੇ ਕਿੰਨੀ ਕੁ ਮਿਲ ਜੂਗੀ ਇੱਕ ਬੰਦਾ ਦਿਹਾੜੀ ਕਰਨ ਵਾਲਾ। ਮੇਰੀ ਅੱਜ 80-85 ਸਾਲ ਦੀ ਉਮਰ ਹੋ ਚੁੱਕੀ ਆ, ਮੈਂ ਤਾਂ ਹੁਣ ਕੁਛ ਕਰ ਨਹੀਂ ਸਕਦਾ। ਇਹ ਬੱਚੀ ਨੂੰ ਵੀ ਕੋਈ ਕੰਮ ਨਾ ਮਿਲਿਆ। ਸਰਕਾਰ ਨੂੰ ਕਿੰਨੀ ਵਾਰੀ ਇਹਨਾਂ ਨੇ ਆਪਣੀਆਂ ਜਦ ਕੋਈ ਪਾਲਿਸੀ ਬਣਾ ਲੈਂਦੀ, ਇਹ ਬੱਚੀ ਆਪਣੇ ਫਾਰਮ ਭਰ ਕੇ ਦੇ ਆਉਂਦੀ ਆ। CM ਦੇ ਦਫ਼ਤਰ ਵਿੱਚ ਵੀ ਇਹ ਲੜਕੀ ਜਾ ਕੇ ਆਈ ਆ, ਉੱਥੇ ਵੀ ਲਿਖ ਕੇ ਦੇ ਕੇ ਆਏ ਆ ਸਾਰਾ ਕੁਛ, ਇਹ ਆਪਦਾ ਸਾਰਾ ਡਾਕੂਮੈਂਟ ਦੇ ਆਈ ਆ। ਕਹਿ ਦਿੱਤਾ ਵੀ ਤੁਹਾਨੂੰ ਜ਼ਰੂਰ ਕੰਮ ਮਿਲੂਗਾ, ਤੇ ਕੰਮ ਮਿਲੂ ਕਦੋਂ? ਅੱਜ ਇਹਦੀ ਉਮਰ 30-32 ਸਾਲ ਹੋ ਚੁੱਕੀ ਆ।
2 ਸਾਲ ਰਹਿ ਗਏ, ਉਮਰ ਵੀ ਪੂਰੀ ਹੋ ਜਾਣੀ, ਫਿਰ ਬਹਾਨਾ ਵੱਡਾ ਬਣ ਜਾਣਾ।
ਤੁਸੀਂ ਇਹੀ ਹਿਸਾਬ ਲਾ ਲਓ ਕਿ ਜੇ ਸਾਡੀ ਸਰਕਾਰ ਇਹਨਾਂ ਬੱਚਿਆਂ ਲਈ ਕੁਛ ਕਰੇ, ਇਹਨਾਂ ਨੂੰ ਕੋਈ ਕੰਮ ਮਿਲੇ, ਇਹਨਾਂ ਦੀ ਆਪਣੀ ਜ਼ਿੰਦਗੀ ਨੂੰ ਸਫਲ ਰੱਖਣ। ਹੁਣ ਜੋ ਅੱਜ ਮਾਹੌਲ ਬਣਿਆ ਹੋਇਆ, ਮਹਿੰਗਾਈ ਇੰਨੀ ਆ, ਇਸ ਮਹਿੰਗਾਈ ਨਾਲ ਆ ਕਿਸੇ ਵੇਲੇ ਬਿਲਕੁਲ ਸਾਨੂੰ ਚਾਹ ਨਹੀਂ ਮਿਲਦੀ। ਤੈਨੂੰ ਮੈਂ ਕਲੀਅਰ ਕਰਦਾ, ਜੇ ਪੈਸਾ ਨਹੀਂ ਤਾਂ ਦੁੱਧ ਕਾਹਦੇ ਨਾਲ ਲਈਏ, ਸੌਦਾ ਕਾਹਦੇ ਨਾਲ ਲਿਆਈਏ? ਠੀਕ ਆ ਜੀ। ਜੇ ਪ੍ਰਸ਼ਾਦਾ ਛਕਣਾ ਆ ਤਾਂ ਉਹ ਵੀ ਨਾ ਕੁਛ ਹੋਇਆ ਤਾਂ ਨੂਣ ਤਾਂ ਹੈ ਹੀ ਆ। ਅਤੇ ਕੀ ਸਰਕਾਰ ਸਾਡੇ ਵਾਸਤੇ ਕੀ ਸੋਚ ਰਹੀ ਆ, ਪਤਾ ਨਹੀਂ ਕਿਉਂ ਦੇ ਸਰਕਾਰ ਅੱਖਾਂ ਮੀਟ ਕੇ ਬੈਠੀ ਆ। ਜਦੋਂ ਇਹਨਾਂ ਨੇ ਸੱਤਾ 'ਚ ਆਉਣਾ ਹੁੰਦਾ ਉਦੋਂ ਸਾਨੂੰ ਕੁਛ ਹੋਰ ਬਿਆਨਬਾਜ਼ੀ ਕਰਦੇ ਆ, ਜਦੋਂ ਸੱਤਾ 'ਚ ਆ ਜਾਂਦੇ ਉਦੋਂ ਸਭ ਕੁਛ ਭੁੱਲ ਜਾਂਦੇ ਆ, ਉਦੋਂ ਇਹ ਗੂੜ੍ਹੀ ਨੀਂਦ ਸੌਂ ਜਾਂਦੇ ਆ। ਕੋਈ ਕਿਸੇ ਨਹੀਂ ਇਹਨਾਂ ਨੂੰ ਧਿਆਨ ਨਹੀਂ ਹੈਗਾ ਕਿ ਸਾਡੀ ਜਨਤਾ ਆ, ਅਕਸਰ ਸਾਡੀਆਂ ਜ਼ਿੰਮੇਵਾਰੀਆਂ ਸਾਨੂੰ ਮੁਲਕ ਨੇ ਸੰਭਾਲੀਆਂ ਹੋਈਆਂ। 5-5 ਸਾਲ ਇਹ ਰਾਜ ਕਰ ਜਾਂਦੇ ਆ ਅਤੇ ਮੁੜ ਕੇ ਇਹਨਾਂ ਦੀ ਮਿਲੀ ਭੁਗਤ ਹੁੰਦਾ, ਚੱਲ ਹੁਣ ਤੂੰ 5 ਸਾਲ ਕਰ ਲਾ। ਕੋਈ ਸੋਚਦੇ ਆ?
ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਏ ਹੋ?
ਹਾਂ, ਮੈਂ ਜਾ ਕੇ ਆਈ ਹਾਂ, ਪੇਪਰਸ ਦੇਖ ਕੇ ਆਈ ਹਾਂ। ਉਹਨਾਂ ਨੇ ਕਿਹਾ ਵੀ ਤੁਹਾਨੂੰ ਬੁਲਾਇਆ ਜਾਏਗਾ। ਅੱਜ 2 ਸਾਲ ਹੋ ਗਏ ਉਸ ਗੱਲ ਨੂੰ।
2 ਸਾਲ?
ਹਾਂ, 2 ਸਾਲ ਤੋਂ ਮੈਂ ਵੇਟ ਕਰ ਰਹੀ ਹਾਂ ਕਿ ਅੱਜ ਵੀ ਆਨਸਰ ਆਉਂਦਾ, ਅੱਜ ਵੀ ਆਨਸਰ ਆਉਂਦਾ, ਬਟ ਕੋਈ ਨਹੀਂ ਆਨਸਰ, ਕੋਈ ਆਨਸਰ ਨਹੀਂ ਆਇਆ, ਕੋਈ ਜਵਾਬ ਨਹੀਂ ਆਇਆ।
ਇਹਨਾਂ ਨੂੰ ਉਹਨਾਂ ਦੇ ਪੀਏ ਸਾਹਿਬ ਦਾ ਵੀ ਨਾਂ ਦਾ ਪਤਾ ਹੈ।
ਸਾਡੀ ਸਰਕਾਰ ਜਿਹੜੀ ਵੱਡੇ ਵੱਡੇ ਦਾਅਵੇ ਕਰਦੀ ਆ, ਅਜਿਹੇ ਬੱਚੇ ਉਹਨਾਂ ਦੀਆਂ ਨਜ਼ਰਾਂ 'ਚ ਕਿਉਂ ਨਹੀਂ ਪੈਂਦੇ? ਅਜਿਹੇ ਘਰ ਉਹਨਾਂ ਦੀਆਂ ਨਜ਼ਰਾਂ 'ਚ ਕਿਉਂ ਨਹੀਂ ਪੈਂਦੇ ਜਿਹੜੇ ਘਰ ਅੱਜ ਦੋ ਵਕਤ ਦੀ ਰੋਟੀ ਤੋਂ ਵੀ ਮੁਹਤਾਜ ਨੇ? ਕੈਮਰਾਮੈਨ ਹਰਪਾਲ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.